ਅਹਿਗੁਰ ਜੀ ਕੀ ਫਤਿਹ ਪਹਿਲੋਂ ਤੇ ਸਾਰੇ ਪ੍ਰੈਸ ਘਵਾਲਿਆਂ ਦਾ ਬਹੁਤ-ਬਹੁਤ ਧੰਨਵਾਦ ਕੀ ਅੱਜ ਦਿਨ ਤਿਉਹਾਰ ਵਾਲੇ ਦਿਨ ਦੀਵਾਲੀ ਤੇ ਬੰਦੀ ਛੋੜ ਦਿਵਸ ਦੇ ਇੱਥੇ ਪਵਿੱਤਰ ਤਿਉਹਾਰ ਵਾਲੇ ਦਿਨ ਤੁਸੀਂ ਸਮਾਂ ਕੱਢ ਕੇ ਜਿਹੜਾ ਇੱਥੇ ਮੇਰੇ ਕੋਲ ਆਏ ਜੇ ਦਾਸ ਦੀ ਇੱਕ ਬੇਨਤੀ ਤੇ ਤੁਸੀਂ ਸਵੀਕਾਰ ਕੀਤੀ ਆ ਮੈਂ ਤੁਹਾਡਾ ਬਹੁਤ-ਬਹੁਤ ਧੰਨਵਾਦ ਕਰਦਾ ਤੇ ਇਸੇ ਨਾਲ ਹੀ ਤੁਹਾਨੂੰ ਜੀ ਆਇਆਂ ਨੂੰ ਕਰਦਾ ਉਸ ਦੇ ਨਾਲ ਹੀ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਦਰਸ਼ਕ ਜਿਹੜੇ ਵੇਖ ਰਹੇ ਨੇ ਮੈਨੂੰ ਮੇਰੀ ਵਾਰਡ ਵਾਸੀ ਮੇਰੇ ਸ਼ਹਿਰ ਵਾਸੀ ਸਾਰਿਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਸੋ ਆਸ ਕਰਦੇ ਆ ਕਿ ਇਹ ਬੰਦੀ ਛੋੜ ਦਿਵਸ ਇਹ ਦੀਵਾਲੀ ਜਿਹੜੀ ਆ ਉਹ ਖੁਸ਼ੀਆਂ ਭਰੀ ਲੈ ਕੇ ਆਵੇ ਚੜਦੀ ਕਲਾ ਚੜਦੀ ਕਲਾ ਜਿਹੜੀ ਆ ਹੋਵੇ ਸੋ ਇਸ ਦੇ ਨਾਲ ਹੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਰੱਖਣ ਦਾ ਜਿਹੜਾ ਮੇਨ ਕਾਰਨ ਉਹੀ ਸੀਗਾ ਕਿ ਜਿਹੜੀ ਐਡਾ ਪਵਿੱਤਰ ਜਿਹੜਾ ਵਾ ਉਹ ਤਿਉਹਾਰ ਹੈਗਾ ਤੇ ਸਰਕਾਰ ਜਿਹੜੀ ਐ ਉਹ ਸਾਫ ਸਫਾਈ ਕਰਾਉਂਦੇ ਵਿੱਚ ਪੂਰੀ ਤਰ੍ਹਾਂ ਫੇਲ ਆ। ਹਜੇ ਤੇ ਸਿਰਫ ਆਪਾਂ ਇੱਕ 10 ਪੈਸੇ ਵੀ ਨਹੀਂ ਕਹਿ ਸਕਦੇ 5 ਪੈਸੇ ਨਿੱਕਾ ਜਿਹਾ ਜਿਹੜਾ ਵਾ ਰੂਟ ਤੁਹਾਨੂੰ ਘੁਮਾਇਆ ਗਿਆ ਚੌਂਕ ਮੰਨਾ ਸਿੰਘ ਆਪਣੇ ਦਫ਼ਤਰ ਦੀ ਬਾਹਰੋਂ ਚਾਲੂ ਹੋ ਕੇ ਚੌਂਕ ਕਰੋੜੀ ਤੋਂ ਰਾਮਸਰ ਰੋਡ ਹੁੰਦੇ ਹੋਏ ਬਬੇਕਸਰ ਰੋਡ ਹੁੰਦੇ ਹੋਏ ਆਪਾਂ ਫੇਰ ਵਾਪਸ ਮਸੀਹਾਰੀ ਗਲੀ ਤੋਂ ਬਾਹਰ ਵਾਪਸ ਆਏ ਆ। ਮੈਂ ਤੁਹਾਨੂੰ ਉਹ ਰਸਤਾ ਦਿਖਾਇਆ ਜਿਹੜਾ ਸਤਗਨ ਸ਼੍ਰੀ ਹਰਮੰਦਰ ਸਾਹਿਬ ਨੂੰ ਸ਼ਹੀਦਾ ਸਾਹਿਬ ਦੇ ਨਾਲ ਕਨੈਕਟ ਕਰਦਾ ਉਹ ਰੋਡ ਜਿਹੜੀ ਸ਼ਹੀਦਾ ਸਾਹਿਬ ਤੋਂ ਦਰਬਾਰ ਸਾਹਿਬ ਜਿਹੜੀ ਹੈ ਜਾਂਦੀ ਹੈ ਉਹ ਰੋਡ ਦੀ ਜੇ ਸਾਫ ਸਫਾਈ ਸਰਕਾਰ ਨਹੀਂ ਕਰ ਪਾਈ ਤੇ ਮੈਨੂੰ ਨਹੀਂ ਲੱਗਦਾ ਕਿ ਬਾਕੀ ਜਿਹੜੇ ਮਾਰਗ ਜਿਹੜੇ ਆ ਉਹ ਸਾਫ਼ ਕੀਤੇਆਂ ਦੇ ਨਾਲ ਕੋਈ ਫਰਕ ਪੈਂਦਾ ਮਾਨਾ ਸਿੰਘ ਰੋਡ ਦਾ ਵੀ ਬਹੁਤ ਬੁਰਾ ਹਾਲ ਹੈ ਮਾਨਾ ਸਿੰਘ ਰੋਡ ਦੀਆਂ ਕਿਉਂਕਿ ਤੁਸੀਂ ਪ੍ਰੈਸ ਵਾਲੇ ਇੰਨੀ ਜਾਣ ਨਹੀਂ ਸੀ ਸਕਦੇ ਮੈਂ ਕੁਝ ਫੋਟੋਆਂ ਜਿਹੜੀਆਂ ਉਹ ਮੰਗਵਾ ਲਿਆ ਸੀਗੀਆਂ ਫੋਟੋਆਂ ਦੀਆਂ ਅੱਧੇ ਘੰਟੇ ਪਹਿਲਾਂ ਦੀਆਂ ਜਦੋਂ ਇਹ ਪ੍ਰੈਸ ਕਾਨਫਰੈਂਸ ਜਦੋਂ ਆਪਾਂ ਬਾਈਟ ਚਾਲੂ ਕੀਤੀ ਉਦੋਂ ਦੀਆਂ ਮਾਨਾ ਸਿੰਘ ਰੋਡ ਤੇ ਵਿੱਚ ਵੀ ਸੇਮ ਉਸੇ ਤਰ੍ਹਾਂ ਜਿਹੜਾ ਵਾ ਉਹ ਢੇਰ ਲੱਗਾ ਹੈ ਗਲੀ ਬਸਤੀ ਸਾਈਆਂ ਦੇ ਬਾਹਰ ਦਾ ਢੇਰ ਹੈ ਜੀ ਤੁਸੀਂ ਦੇਖ ਸਕਦੇ ਜੀ ਸੋ ਇਹ ਹਾਲ ਹੈ ਮਾਨਾ ਸਿੰਘ ਰੋਡ ਢੋਲੀ ਮੁਹੱਲਾ ਜਿੱਥੋਂ ਕੀ ਹਜ਼ਾਰਾਂ ਲੱਖਾਂ ਸੰਗਤ ਜਿਹੜੀ ਆ ਉਹ ਡੇਲੀ ਜਿਹੜੀ ਆ ਸੱਚਗੰਨ ਸ਼੍ਰੀ ਹਰਮੰਦ ਸਾਹਿਬ ਜਾਣਦੀ ਆ ਸੋ ਐਮਐਲਏ ਸਾਹਿਬ ਸਾਡੇ ਹਲਕਾ ਦੱਖਣੀ ਦੇ ਜਿਹੜੇ ਵਿਧਾਇਕ ਨੇ ਸਰਿੰਦਰਪ੍ਰੀਤ ਸਿੰਘ ਨਿੱਜਰ ਜੀ ਨਿੱਜਰ ਸਾਹਿਬ ਬੜੇ ਸਾਡੇ ਸਤਿਕਾਰਯੋਗ ਨੇ ਮਾਨਯੋਗ ਨੇ ਮੈਂ ਤੁਹਾਡੇ ਮਾਤੇ ਬੜੀ ਹੱਥ ਜੋੜ ਕੇ ਉਹਨਾਂ ਗਾੜੀ ਵੀ ਬੇਤੀ ਕਰਦਾ ਕਿ ਐਮਐਲਏ ਸਾਹਿਬ ਆਪਾਂ ਪੱਖਪਾਤ ਨਾ ਕਰੀਏ ਹੋ ਸਕਦਾ ਤੁਹਾਡੇ ਧਿਆਨ ਚ ਨਾ ਹੋਵੇ ਤੁਸੀਂ ਨਾ ਕਰਦੇ ਹੋ ਬਟ ਤੁਹਾਡੇ ਦਫ਼ਤਰ ਵਾਲੇ ਜਿਹੜੇ ਆ ਉਹ ਪੂਰਾ ਪੱਖਪਾਤ ਕਰਦੇ ਆ ਸੋ ਪੱਖਪਾਤ ਛੱਡ ਕੇ ਇਸ ਕੰਮ ਵੱਲ ਧਿਆਨ ਦਿਓ ਸਾਫ ਸਫਾਈ ਵੱਲ ਕਿਉਂ ਕਿ ਇਹ ਜਿਹੜਾ ਪਾ ਮੇਰਾ ਘਰ ਦਾ ਕੋਈ ਨਿੱਜੀ ਕੰਮ ਨਹੀਂ ਆ ਇਹ ਪਬਲਿਕ ਦਾ ਇਹ ਸੰਗਤ ਜਿਹੜੀ ਆ ਹਜ਼ਾਰਾਂ ਲੱਖਾਂ ਲੋਕ ਜਿਹੜੇ ਆ ਉਹ ਸਿੱਧਾ ਦਰਵਾਜ਼ਾ ਸਭ ਜਿਹੜੇ ਆ ਦੂਰੋਂ ਆਏ ਆ ਕਿਉਂਕਿ ਤਿੰਨ ਚਾਰ ਛੁੱਟੀਆਂ ਲਗਾਤਾਰ ਵਿੱਚ ਆ ਗਈਆਂ ਜਦੋਂ ਵੀਕੈਂਡ 홀ੀਡੇਜ਼ ਜ਼ਿਆਦਾ ਹੋਣਦੇ ਉਦੋਂ ਸੰਗਤ ਜਿਹੜੀ ਆ ਉਹ ਜ਼ਿਆਦਾ ਆਂਦੀ ਆ ਕਿਉਂਕਿ ਸ਼ਨੀਵਾਰ ਐਤਵਾਰ ਸੋਮਵਾਰ ਮੰਗਲਵਾਰ ਬੁੱਧਵਾਰ ਤੱਕ ਛੁੱਟੀਆਂ ਆਣ ਕਰਕੇ ਸੰਗਤ ਜਿਹੜੀ ਆ ਜ਼ਿਆਦਾ ਕੀ ਮਾੜਾ ਪ੍ਰਭਾਵ ਜਿਹੜਾ ਉਹ ਸੰਗਤ ਤੇ ਪਿਆ ਹੋਊਗਾ ਸੋ ਆਓ ਇਸ ਵੱਲ ਧਿਆਨ ਦਿਈਏ ਜਿਸ ਦਿਨ ਮੇਰਾ ਕੋਈ ਨਿੱਜੀ ਕੰਮ ਹੋਏਗਾ ਉਹ ਨਾ ਕਰਿਓ ਬਟਾ ਸੰਗਤ ਦਾ ਕੰਮ ਹੈ ਇਹ ਵੱਲ ਧਿਆਨ ਦਿਓ ਸੋ ਤੁਹਾਡੇ ਮਾਣ ਵਾਲੇ ਆਜ਼ਮੇ ਮੇਰ ਸਾਹਿਬ ਨੂੰ ਬੇਨਤੀ ਕਰਦਾ ਕਿ ਮੇਰ ਸਾਹਿਬ ਇਸ ਵੱਲ ਧਿਆਨ ਦਿਓ ਕਾਰਪੋਰੇਸ਼ਨ ਜਿਹੜੀ ਆ ਜਿਹੜੀ ਅਫਸਰ ਜਿਹੜੇ ਆ ਜਿਨ੍ਹਾਂ ਦੀ ਕਟਾਈ ਹੈ ਇਸ ਕੰਮ ਦੇ ਵਿੱਚ ਉਹਨਾਂ ਨੂੰ ਖਿੱਚਿਆ ਜਾਵੇ ਤਾਂ ਕਿ ਇਹ ਸਫਾਈ ਕੀਤੀ ਜਾਵੇ। ਨਵੀ ਜੀ ਮੈਂ ਪੁੱਛਣਾ ਚਾਹੁੰਦਾ ਹਾਂ ਪਿਛਲੇ ਕੌਂਸਲਰ ਵੀ ਜਿਹੜੇ ਇਹ ਤੁਹਾਡੇ ਕੰਮ ਇਹ ਤੇ ਮੈਂ ਉਹ ਜਿਹੜੇ ਕੌਂਸਲਰ ਪਹਿਲਾਂ ਸੀਗੇ ਇਹਦਾ ਜਵਾਬ ਉਹ ਆਪ ਦੇ ਸਕਦੇ ਆ ਕਿਉਂਕਿ ਮੈਂ ਤੇ ਆਪਣੀ ਗੱਲ ਕਰ ਸਕਦਾ ਆਪਣੇ ਕਾਰਜਕਾਲ ਦੀ ਗੱਲ ਕਰ ਸਕਦਾ ਆਪਣੀ ਟਰਮ ਦੀ ਗੱਲ ਕਰ ਸਕਦਾ ਮੈਂ ਤੇ ਆਪਣੀ ਸੋ ਦੇ ਸਕਦਾ ਕਿ ਇਹ ਹੋਰ ਦੀ ਤੇ ਦਿੱਤੀ ਨਹੀਂ ਜਾ ਸਕਦੀ ਸੋ ਮੈਂ ਤੇ ਜਿਸ ਦਿਨ ਦੀ ਇਸ ਵਾਰਡ ਦੀ ਨੁਮਾਇੰਦਗੀ ਦਾ ਮੈਨੂੰ ਮੌਕਾ ਮਿਲਿਆ ਜਾਂ ਇਸ ਦੀ ਸੇਵਾ ਕਰਨ ਦਾ ਜਦੋਂ ਮੌਕਾ ਮਿਲਿਆ ਮੈਨੂੰ ਦਾਸ ਨੂੰ ਜਦੋਂ ਇਸ ਵਾਰਡ ਵਾਸੀਆਂ ਨੇ ਇਸ ਕਾਬਲ ਸਮਝਿਆ ਕਿ ਉਹ ਇਸ ਵਾਰਡ ਦੀ ਜਿਹੜੀ ਹੈ ਸੇਵਾ ਕਰ ਸਕਦਾ ਮੈਂ ਤੇ ਆਪਣੇ ਸਮੇਂ ਦੀ ਗੱਲ ਕਰ ਸਕਦਾ ਕਿ ਮੈਂ ਪੰਜ ਸਾਲਾਂ ਦੇ ਵਿੱਚ ਕੀ ਕੀਤਾ ਤੇ ਕੀ ਮੈਂ ਪੰਜ ਸਾਲਾਂ ਚ ਕਰਾਂਗਾ ਪਹਿਲਿਆਂ ਦਾ ਸਵਾਲ ਜਿਹੜਾ ਉਹ ਪਹਿਲੇ ਜਵਾਬ ਦੇ ਸਕਦੇ ਉਸ ਸਰ ਮੈਂ ਇੱਕ ਹੋਰ ਸਵਾਲ ਕਰਨਾ ਚਾਹੁੰਦਾ ਓਦੋਂ ਮੌਜੂਦਾ ਜਿਹੜੇ ਕਾਂਗਰਸ ਦੇ ਵ代ਗੀ ਸੀ ਇੰਦਰਬੀਰ ਸਿੰਘ ਬੁਲਾ ਰਿਹਾ ਸੀ ਉਹਦਾ ਵੀ ਕੌਂਸਲਰ ਇਹ ਕਹਿੰਦੇ ਸੀ ਜਿਹੜੇ ਇਲਾਕੇ ਦੇ ਸਾਡੇ ਨਾਲ ਪੱਖਪਾਤ ਹੋ ਰਿਹਾ ਤੇ ਹੁਣ ਤੁਹਾਡੇ ਨਾਲ ਵੀ ਜਿਤਨਾ ਦੇਖ ਰਹੇ ਜੇ ਉੱਤੇ ਸਰਕਾਰ ਆਮ ਪਾਰਟੀ ਦੀ ਆ ਤੁਸੀਂ ਮੌਜੂਦਾ ਕੌਂਸਲਰ ਨਾਲ ਤੁਸੀਂ ਦੁਬਾਰਾ ਵੀ ਕੀਤਾ ਇਲਾਕੇ ਦਾ ਪਰ ਲੋਕੀ ਵਗ ਵਗ ਲੋਕਾਂ ਦੇ ਵੀਊ ਲਿੱਤੇ ਗਏ ਆ ਪਰ ਲੋਕੀ ਕਿਉਂ ਦੂਜੀ ਇਹਨਾਂ ਦਾ ਕੋਣ ਬਾਹ ਫੜੇਗਾ ਤੁਸੀਂ ਇਹਦੇ ਨਾਲ ਮੌਕੇ ਤੇ ਗਏ ਸਾਰੇ ਬਨੇ ਦੇਖੋ ਜੀ ਮੈਂ ਤਣੋਂ ਮਣੋਂ ਤਣੋਂ ਆਪਣੀ ਇਸ ਵਾਰਡ ਵਾਸੀਆਂ ਦੇ ਨਾਲ ਜਿੱਥੇ ਕਿਤੇ ਵਾਰਡ ਵਾਸੀਆਂ ਨੂੰ ਮੇਰੀ ਲੋੜ ਪੈਂਦੀ ਆ ਮੈਨੂੰ ਫੋਨ ਕਰਕੇ ਸੰਪਰਕ ਕਰਦੇ ਆ ਤੇ ਮੈਂ ਉਹਨਾਂ ਦੇ ਨਾਲ ਰਾਤ ਦਿਨ ਖੜਦਾ ਸੋ ਮੇਰਾ ਮੇਨ ਮਕਸਦ ਇਹੀ ਹੁੰਦਾ ਮੇਰੀ ਪਹਿਲੀ ਫਰਸਟ ਪ੍ਰਾਇੋਰਟੀ ਇਹੀ ਹੁੰਦੀ ਆ ਕਿ ਆਪਣੇ ਵਾਰਡ ਵਾਸੀਆਂ ਦੇ ਜਿਹੜੇ ਮੈਂ ਕੰਮ ਆ ਸਕਾਂ ਕਈ ਕੰਮ ਤੇ ਉਹ ਜਿਹੜੇ ਮੈਂ ਆਪਣੀ ਜੇਬ ਦੇ ਵਿੱਚੋਂ ਪੈਸੇ ਲਾ ਕੇ ਜਿਹੜੇ ਆ ਕਰਾ ਦਿੱਤੇ ਗਏ ਆ ਉੱਤਮ ਗੜਗਲੀ ਨੰਬਰ 3 ਦਾ ਜਿਹੜਾ ਪੈਚ ਵਰਕ ਆ ਉਹ ਦਾਸ ਨੇ ਆਪਣੀ ਨੇਕ ਕਮਾਈ ਤੋਂ ਜੇਬ ਤੋਂ ਕਰਾਇਆ ਸ਼ਾਨ ਗਲੀ ਦੀ ਜਿਹੜੀ ਆ ਉਹਦਾ ਵੀ ਕੰਮ ਜਿਹੜਾ ਵਾ ਮੈਂ ਪੱਲਿਓ ਆਪਣੀ ਜੇਬ ਦੇ ਵਿੱਚੋਂ ਪੈਸੇ ਖਚ ਕੇ ਕਰਾਇਆ ਤੀਜਾ ਗੁਜਰਾ ਵਾਲੀ ਗਲੀ ਦਾ ਬੜਾ ਬੁਰਾ ਹਾਲ ਸੀ ਉੱਥੇ ਪੈਚ ਵਰਕ ਦੀ ਕਮੀ ਸੀਗੀ ਬੜੇ ਚਿਰਾਂ ਤੋਂ ਸੰਗਤ ਜਿਹੜੀ ਆ ਉਹ ਠੇਡੇ ਖਾ ਕੇ ਡਿੱਗਦੀ ਸੀ ਕਿਉਂਕਿ ਦਰਬਾਰ ਸਾਹਿਬ ਕੋਲ ਵੀ ਰਸਤਾ ਜਿਹੜਾ ਵਾ ਦਰਬਾਰ ਸਾਹਿਬ ਨੂੰ ਸ਼ਾਰਟਕਟ ਪੈਂਦਾ ਸੋ ਉਸ ਗਲੀਆਂ ਦਾ ਕੰਮ ਵੀ ਜਿਹੜਾ ਵਾ ਮੈਂ ਆਪਣੀ ਜੇਬ ਤੋਂ ਕਰਾਇਆ ਸੋ ਮੈਂ ਤੇ ਆਪਣੇ ਆਪ ਨੂੰ ਖੁਸ਼ਕਿਸਮਤ ਸਮਝਦਾ ਕਿ ਮੈਨੂੰ ਇਸ ਵਾਰ ਦੀ ਨੁਮਾਇੰਦਗੀ ਮਿਲੀ ਹੈ ਸੈਕਿੰਡ ਜਿਹੜੀ ਹੈ ਕਿ ਮੈਂ ਸਮਰਥ ਹੈਗਾ ਕਿ ਮੈਂ ਆਪਣੀ ਜੇਬ ਤੋਂ ਪੈਸੇ ਲਾ ਕੇ ਕੰਮ ਕਰਾ ਸਕਦਾ ਸੋ ਇਹ ਹੁਣ ਸਰਕਾਰ ਦੱਸੇ ਕਿ ਜੇ ਸਰਕਾਰ ਕੋ ਨਹੀਂ ਕੰਮ ਹੁੰਦੇ ਹੱਥ ਖੜੇ ਕਰ ਦੇ ਅਸੀਂ ਇਹਨੇ ਜੋ ਕਿਹਾ ਹੈ ਕਿ ਅਸੀਂ ਆਪਣੀ ਜੇਬ ਤੋਂ ਪੈਸੇ ਲਾ ਕੇ ਸਾਫ ਸਫਾਈ ਜਿਹੜੀ ਹੈ ਉਹ ਮੇਨਟੇਨ ਕਰ ਸਕੀਏ ਲੱਗਦਾ ਨਵੀਂ ਤੁਸੀਂ ਸਾਫ ਸਫਾਈ ਕਰਾ ਕੇ ਦਿਵਾਲੀ ਨੂੰ ਤੋਹਫਾ ਦੋ ਲੋਕਾਂ ਨੂੰ ਦਿਵਾਣਾ ਦੇਖੋ ਜੀ ਤੁਸੀਂ ਇਹ ਵੇਖੋ ਕਿ ਜਿਹੜਾ ਤੁਹਾਡੇ মিডিਆ ਦੀ ਕਿੰਨੀ ਪਾਵਰ ਹੈ ਜਾ ਜਿਹੜੇ ਆਪਾਂ ਅੱਜ ਲਾਈਵ ਹੋਏ ਆ ਅਜੇ ਹੀ ਦਫਤਰੋਂ ਨਹੀਂ ਤੁਰੇ ਤੇ ਟਰਾਲੀ ਜਿਹੜੀ ਆ ਅੱਗੋਂ ਸਾਹਮਣੇ ਆਂਦੇ ਵੇਗੀ ਤੇ ਜਿਹੜੇ ਬਾਜ਼ਾਰ ਤੋਂ ਟਰਾਲੀ ਨਿਕਲੀ ਆ ਉਹ ਬਾਜ਼ਾਰ ਵਾਲਿਆਂ ਨੇ ਕਿਹਾ ਕਿ 6 ਦਿਨ ਬਾਅਦ ਟਰਾਲੀ ਆਈ ਆ ਤੂੰ ਇਹ ਦੇਖੋ ਕਿ ਉਹ 6 ਦਿਨ ਬਾਅਦ ਆਜੀ ਆ ਰਹੀ ਜਦੋਂ ਆਪਾਂ ਲਾਈਵ ਹੋ ਰਹੇ ਸੋ ਕੋਚ ਚਲੋ ਉਹਨਾਂ ਨੂੰ ਪਤਾ ਲੱਗ ਗਿਆ ਕਿ ਲਾਈਵ ਹੋਏ ਨੇ ਜਲੂਸ ਰਾਜ ਕੇ ਜਿਹੜਾ ਇਹ ਕੱਢ ਰਹੇ ਨੇ ਤੇ ਕੱਢਣਾ ਜਾਇਜ਼ ਵੀ ਸੀ ਮੈਂ ਭਾਜੀ ਬੜਾ ਅੱਕਿਆ ਪਿਆ ਸੀ ਬੜੇ ਦਿਨਾਂ ਦਾ ਮੇਰੇ ਨਾਲ ਸੰਪਰਕ ਕੀਤਾ ਜਾ ਰਿਹਾ ਸੀ ਇੱਕ ਮੈਨੂੰ ਵੀਰ ਬਾਰ-ਬਾਰ ਫੋਨ ਕਰ ਰਿਹਾ ਅਰੋੜਾ ਸੀਮਿੰਟ ਦੇ ਬਾਹਰੋਂ ਮੈਂ ਉਹ ਵੀ ਤੁਹਾਨੂੰ ਮੌਕਾ ਵਿਖਾਣਾ ਸੀ ਬਟ ਚਲੋ ਜਿਆਦਾ ਲੰਮਾ ਪੈਣ ਕਰਕੇ ਉਹ ਭਰਾ ਦੇ ਬੜੇ ਫੋਨ ਵੀ ਮੈਨੂੰ ਆ ਚੁੱਕੇ ਨੇ ਵਿੱਚ 8 ਦਿਨ ਬਾਅਦ ਹਾਰ ਕੇ ਕੱਲ ਰਾਤੀ ਅੱਗ ਲਾਈ ਗਈ ਆ ਲੋਕਾਂ ਵੱਲੋਂ ਉੱਥੇ ਕੂੜੇ ਨੂੰ ਕਿ ਭਈ ਚੁੱਕਣ ਵਾਲਾ ਕੋਈ ਨਹੀਂ 8-ਾਂ ਦਿਨਾਂ ਦੇ ਵਿੱਚ 8 ਦਿਨ ਬਾਅਦ ਜਿਹੜੀ ਆ ਉੱਥੇ ਰਾਤੀ ਅੱਗ ਲਾਈ ਗਈ ਆ ਇਹ ਤੇ ਹਾਲ ਆ ਹਾਂਜੀ ਇਹੀ ਆ ਜੀ ਮੈਂ ਉਹ ਵੀ ਦਿਖਾਣਾ ਨਾਲੋਂ ਜਿਹੜੀ ਗੱਦਾ ਪਾਣੀ ਆ ਰਿਹਾ ਮਤਲਬ ਹਲੋਇਆ ਵੀ ਆ ਰਿਹਾ ਪਾਜੀ ਬਹੁਤ ਤੁਹਾਨੂੰ ਆਦੇ ਜੀ ਮੀਡੀਆ ਦਾ ਮੀਡੀਆ ਦੇ ਜਿਹੜਾ ਉਹ ਇੰਨਾ ਜੋਰਾਂ ਸ਼ੋਰਾਂ ਦੇ ਨਾਲ ਉਹ ਮੁੱਦਾ ਚੁੱਕਿਆ ਸੀ ਗੰਦੇ ਪਾਣੀ ਦਾ ਨੀਵੀਂ ਗਲੀ ਦਾ ਤੇ ਪ੍ਰਸ਼ਾਸਨ ਜਿਹੜੀ ਸਰਕਾਰ ਜਿਹੜੀ ਆ ਉਹ ਦੋ ਤਿੰਨਾਂ ਦਿਨਾਂ ਦੇ ਵਿੱਚ ਉਹਨਾਂ ਨੇ ਜਿਹੜਾ ਉਹਦਾ ਹੱਲ ਕਰ ਦਿੱਤਾ ਉਹ ਵੀ ਜਿਹੜੀ ਆ ਤੁਸੀਂ ਸਾਰੇ ਵਧਾਈ ਦੇ ਪਾਤਰ ਜੇ ਤੇ ਤੁਹਾਡਾ ਬੜਾ ਧੰਨਵਾਦ ਹੈ ਕਿ ਤੁਸੀਂ ਉਹ ਵੀ ਮੁੱਦਾ ਜਿਹੜਾ ਚੁੱਕਿਆ ਸੀ ਸਵਾਲ ਕਰਨਾ ਚਾਹੁੰਦਾ ਜਿਹੜੇ ਇਹਦੇ ਉੱਤੇ ਤੁਹਾਨੂੰ ਪੁੱਛਣਾ ਚਾਹੁੰਦਾ ਮੈਂ ਜਿਹੜੇ ਹਾਊਸ ਦੇ ਜਿਹੜੇ ਪੈਦਾ ਹੋਏ ਨੇ ਕੀ ਹਾਊਸ ਦੇ ਵਿੱਚ ਜਾ ਕੇ ਤੁਸੀਂ ਇਹ ਮੁੱਦੇ ਚੁੱਕੂਗੇ ਇਸ ਤੇ ਜਦੋਂ ਤੁਹਾਡੀ ਮੀਟਿੰਗ ਦੇਖੋ ਜੀ ਹਾਊਸ ਦੇ ਵਿੱਚ ਹਾਊਸ ਹੀ ਪਹਿਲਾਂ ਮੀਟਿੰਗ ਹੋਵੇ ਤੇ ਸੀ ਹਾਊਸ ਦੀ ਮੀਟਿੰ 10 ਮਹੀਨੇ ਅਜੇ ਕੌਂਸਲਰ ਬਣੇ ਨੂੰ ਹੋ ਕੇ ਹਾਊਸ ਦੀ ਇੱਕੋ ਮੀਟਿੰਗ ਹੋਈ ਹੋਵੇ ਤੁਸੀਂ ਮੀਟਿੰਗ ਨਾ ਹੋਵੇ ਹਾਊਸਿੰਗ ਮੀਟਿੰਗ ਕਰਾਓ ਉਹਦੇ ਵਿੱਚ ਵੀ ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿਹੜੇ ਵਾਰਡ ਵਾਸੀ ਕਿਹੜੇ ਕੌਂਸਲਰ ਜਿਹੜੇ ਆ ਉਹ ਮੁੱਦੇ ਚੁੱਕਦੇ ਆ ਜੀ ਕੰਮ ਨਹੀਂ ਕੀਤਾ ਕਿਉਂ ਕੀਤਾ ਜਾ ਰਿਹਾ ਹੈ ਕੀ ਸਪਸ਼ਟ ਪੱਖਪਾਤ ਕੀਤਾ ਜਾ ਰਿਹਾ ਜੀ ਸਰਕਾਰ ਵੱਲੋਂ ਕਿਉਂਕਿ ਲੋਕਾਂ ਨੇ ਜਿਹੜਾ ਇਹਨਾਂ ਦੇ ਉਲਟ ਜਿਹੜੀਆਂ ਵੋਟਾਂ ਪਾਈਆਂ ਇਹਨਾਂ ਦੀ ਬੇਨਤੀਆਂ ਪ੍ਰਵਾਨ ਕਰਿਓ ਤੁਹਾਡਾ ਸਾਰਿਆਂ ਦਾ ਧੰਨਵਾਦ ਇੱਕ ਫੇਰ ਤੁਹਾਡੇ ਮਾਤੇ ਭਰਾਈ ਸਾਰੇ ਸ਼ਹਿਰ ਵਾਸੀਆਂ ਨੂੰ ਵਾਰਡ ਵਾਸੀਆਂ ਨੂੰ ਬੰਦੀ ਛੋੜ ਦੀ ਬਸ ਦੀਵਾਲੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ